ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਨਵੇਂ ਵਲੌਗ 'ਚ। ਤੇ ਬਾਈ ਅੱਜ ਲੱਗੇ ਜੀ ਪਨੀਰੀ ਦੀ ਆਪਾਂ ਸ਼ੁਰੂਆਤ ਕਰਨ, ਪਨੀਰੀ ਲੱਗੇ ਬਾਈ ਬੀਜਣ। ਦੋ ਤਿੰਨ ਲੌਆਂ ਵਿੱਚ ਬੀਜੂੰਗੀ ਬਾਈ, ਤੇ ਲਾਉਣੀ ਆਪਣਾ ਜੀਰੀ ਪੰਦਰਾਂ ਕਿੱਲੇ। ਤੇ ਅੱਜ ਬੀਜਣ ਲੱਗੇ ਬਾਈ ਪਨੀਰੀ ਆਪਾਂ ਸੁਪਰੀਮ ਇੱਕ ਸੌ ਦਸ, ਤੇ ਉਹਦਾ ਛਿੱਟਾ ਲੱਗੇ ਬਾਈ ਲਾਉਣ। ਖੇਤ ਤਿਆਰ ਆ ਆਪਣਾ, ਤੇ ਪਾਵਰ ਆ ਜਾਂਦੀ ਬਾਈ ਸਾਜਰੇ, ਤੇ ਆਪਾਂ ਭਰ ਗਏ ਤੇ ਡੇਢ ਦੋ ਘੰਟੇ ਹੋ ਗਏ, ਤੇ ਪਾਣੀ ਐਨ ਟਿਕ ਗਿਆ, ਟਿਕ ਕੇ ਐਨ ਛਿੱਟਾ ਦੇਣਾ ਚਾਹੀਦਾ। ਤੇ ਪਨੀਰੀ ਆਪਣੀ ਵਧੀਆ ਜੰਮੇ ਆਈ ਬਾਈ। ਤੇ ਮੱਕੀ ਭਰ ਗਏ ਤੇ ਆਪਾਂ ਪਹਿਲਾਂ, ਤੇ ਹੁਣ ਛਿੱਟਾ ਦਿੰਨੇ ਆ ਬਾਈ ਤੇ ਦਿਖਾਉਨੇ ਆ ਜੀ ਤੁਹਾਨੂੰ। ਬਾਕੀ ਹੋਰ ਦਿਖਾਉਂਗੇ ਕਿਤੇ ਆਪਾਂ ਗਾਹਾਂ ਬੀਜ ਦੇਣੀ ਤੇ ਗਾਹਾਂ ਵਾਲੇ ਕਿਆਰਿਆਂ 'ਚ, ਤੇ ਉਹ ਵੀ ਦੱਸਾਂਗੇ ਬਾਈ ਕਿਹੜੇ ਕਿਹੜੇ ਬੀਜੂਗੇ ਹੋਰ। ਬਾਕੀ ਲਿਆਂਦਾ ਤਾਂ ਇਹੀ ਆ ਹਲੇ, ਤੇ ਹੋਰ ਹਾਈਬ੍ਰਿਡ ਦੇਖਦੇ ਆ ਕਿਹੜੇ ਕਿਹੜੇ ਬੀਜਣੇ ਆ, ਤੇ ਉਹ ਬੀਜਾਂਗੇ। ਅੱਜ ਦਿੰਨੇ ਸੁਪਰੀਮ ਇੱਕ ਸੌ ਦਸ ਦਾ ਛਿੱਟਾ, ਤੇ ਪੰਦਰਾਂ ਕਿਲੋ ਬੀਜ ਆ ਬਾਈ ਆਪਣਾ ਇਹ। ਪੰਦਰਾਂ ਕਿਲੋ ਬੀਜ ਦੇਣਾ ਆਪਾਂ ਨੇ, ਜਿਹੜੇ ਤਿੰਨ ਚਾਰ ਚਾਰ ਕਿੱਲੇ ਲੱਗ ਗਏ ਬਹੁਤ ਹੈ, ਤਿੰਨ ਵੀ ਲੱਗ ਗਏ ਤਾਂ ਵੀ ਬਹੁਤ ਹੈ ਬਾਈ। ਬਾਕੀ ਕਹਿੰਦੇ ਤਾਂ ਹੈਗੇ ਆ ਵੀ ਚਾਰ ਕਿਲੋ ਪੰਜ ਕਿਲੋ ਪਨੀਰੀ ਵੀ ਬਈਏ ਇੱਕ ਕਿੱਲੇ ਚ ਲਾਉਂਦੇ ਆ, ਲਾਉਂਦੇ ਨਹੀਂ ਪਰ ਬਾਈ ਤਿੰਨ ਕਿਲੋ ਹੀ ਲੱਗਦੀ ਆ, ਤਿੰਨ ਹੱਦ ਤਿੰਨ ਕਿੱਲੋ ਹੀ ਲਾਉਂਦੇ ਆ। ਇਹ ਚਾਰ ਪੰਜ ਕਿੱਲਿਆਂ ਦਾ ਆਪਣਾ ਬੀਜ ਹੋ ਜਾਣਾ। ਤੇ ਦਿੰਨੇ ਆ ਜੀ ਛਿੱਟਾ, ਦਿਖਾਉਂਦੇ ਆ ਤੁਹਾਨੂੰ। ਲੋ ਜੀ, ਆ ਮੱਕੀ ਬੀਜੀ ਹੋਈ ਆਪਾਂ ਨੇ ਬਰਸੀਨ ਵਾਲੇ ਕਿਆਰੇ 'ਚ, ਤੇ ਬਰਸੀਨ ਵਾਲੇ ਕਿਆਰੇ ਵਿੱਚ ਆਪਾਂ ਨੇ ਬਾਈ ਪਨੀਰੀ ਬੀਜਣੀ ਆ। ਤੇ ਆਹ ਕਿਆਰੀ 'ਚ ਦਿੰਨੇ ਪੰਦਰਾਂ ਕਿਲੋ ਛਿੱਟਾ। ਬਾਕੀ ਤੂਈਆਂ ਵਧੀਆ ਨਿਕਲ ਆਈਆਂ ਬਾਈ, ਸਾਰੇ ਬੀਜ ਦੀਆਂ ਛੱਡਿਆ ਆਈਆਂ ਪੂਰੀਆਂ। ਗਰਮ ਹੋਇਆ ਥੋੜਾ ਜਿਹਾ, ਫੋਲਦੀ ਹਵਾ ਹੀ ਲੱਗ ਜੂ, ਤੇ ਛਿੱਟਾ ਵਧੀਆ ਦੇ ਦੂਗਾ, ਨਾ ਜੁੜੂਗਾ ਨਹੀਂ ਦਾਣਾ ਦਾਣਾ ਕੱਲਾ ਹੋ ਜਾਊਗਾ। ਅੱਜ ਤਾਂ ਸੇਕ ਨਿਕਲਦਾ, ਬੋਰੀ ਚੋਂ ਕੱਢਿਆ ਬਾਈ। ਤੇ ਆਪਾਂ ਨੇ ਤਸਲੇ 'ਚ ਪਾ ਕੇ ਛੱਟਾ ਦੇਣਾ, ਵਿੱਚ ਨਹੀਂ ਵੜਨਾ, ਆਲੇ ਦੁਆਲੇ ਤੇ ਦੇ ਦੇਣਾ ਬਾਹਰ ਤੇ ਬਾਈ, ਵਿੱਚ ਪੈੜਾਂ ਜੀਆਂ ਹੋ ਜਾਂਦੀਆਂ। ਤੇ ਜੇ ਕਿਆਰੀ ਲੰਬੀ ਹੋਵੇ ਫਿਰ ਤਾਂ ਚਲ ਚੱਲ ਜਾਂਦਾ ਇਹ, ਵਿੱਚ ਦੇਣਾ ਵਿੱਚ ਵੜਨਾ ਪੈਂਦਾ। ਤੇ ਹੁਣ ਤਾਂ ਕਿਆਰੀ ਛੋਟੀ ਓ ਆ, ਤੇ ਆਪਾਂ ਨੇ ਸਾਈਡਾਂ ਤੇ ਛੱਟਾ ਦੇ ਦੇਣਾ ਬਾਹਰ ਬਾਹਰ ਤੇ। ਉੱਦਣ ਆਪਣੀ ਚਰੀ ਬੀਜੀ ਹੋਈ ਬਾਈ, ਚਰੀ ਤੇ ਬਾਜਰਾ ਪਰਲੇ ਕਿਆਰਿਆਂ 'ਚ। ਆ ਵਿੱਘਾ ਜਗ੍ਹਾ ਹੋ ਜਾਣੀ ਆਪਣੀ, ਇਹਦੇ ਲੰਬਾ ਹੀ ਲੰਬਾ ਆਪਾਂ ਨੇ ਪਨੀਰੀ ਬੀਜ ਦੇਣੀ ਬਾਈ ਇਹਦੇ 'ਚ। ਬਾਕੀ ਆਪਣਾ ਤੇ ਇਹ 'ਚ ਘੱਟ ਹੁੰਦਾ ਏ, ਤੇ ਬਰਸੀਨ ਵਾਲੇ ਖੇਤ 'ਚ ਆਪਾਂ ਨੇ ਇਹਦੇ ਕਰਕੇ ਵੀ ਬਰਸੀਨ ਵਾਲੇ 'ਚ ਬੀਜਦੇ ਆਪਾਂ ਜ਼ਿਆਦਾ ਤਾਂ ਬਾਈ।
ਕਣਕ ਵਾਲੇ ਵੱਢ 'ਚ ਕੱਖ ਹੋ ਜਾਂਦਾ ਏ ਤੇ ਇਹਦੇ 'ਚ ਵਧੀਆ ਰਹਿੰਦੀ ਆ। ਰੇਹ ਆਪਾਂ ਪਾਤਾ ਦਾ ਡਾਇਆ ਤੇ ਆਹ ਚਰੀ ਬੀਜੀ ਹੋਈ ਬਾਈ ਆਪਣੀ, ਚਰੀ ਵਧੀਆ ਜੰਮੀ ਆ। ਬਾਕੀ ਇੱਕ ਦੋ ਦਿਨ ਤੱਕ ਇਹਨੂੰ ਵੀ ਪਾਣੀ ਲਾਉਂਦੇ ਆ, ਕੰਮ ਵਧੀਆ। ਉਹ ਪਰਾਂ ਇੱਕ ਕਿਆਰਾ ਆਪਾਂ ਨੇ ਬਾਜਰੇ ਦਾ ਬੀਜਿਆ ਹੋਇਆ ਬਾਈ, ਤੇ ਬਾਕੀ ਚਰੀ ਆ। ਡਾਏ ਦਾ ਵੀ ਛੱਟਾ ਬਾਈ ਮੈਂ ਸਵੇਰੇ ਇਹਦੇ ਹੇਠਾਂ ਦੇ ਗਿਆ ਤਾਂ, ਤੇ ਡਾਇਆ ਆਪਾਂ ਨੇ ਪਾਤਾ ਵਿੱਚ। ਬਸ ਹੁਣ ਛੱਟਾ ਲਾ ਦਈਏ, ਪਾਣੀ ਐਨ ਟਿਕਿਆ ਹੋਇਆ ਪੂਰਾ। ਉਹ ਜੀ ਪਾਉਨੇ ਆ ਹੁਣ ਤਸਲੇ 'ਚ, ਫਿਰ ਦਈਏ ਜੀ ਛੱਟਾ। ਲੋ ਜੀ, ਦੇਤਾ ਛੱਟਾ ਬਾਈ। ਬਾਕੀ ਉਂਗਰੀ ਹੋਈ ਬਾਈ ਐਨ ਵਧੀਆ ਤੀ, ਛੱਟਾ ਵਧੀਆ ਦੇ ਹੋ ਗਿਆ। ਜੇ ਜ਼ਿਆਦਾ ਉਂਗਰਿਆ ਹੋਵੇ ਫੇਰ ਛੱਟਾ ਨਹੀਂ ਦੇ ਹੁੰਦਾ ਵਧੀਆ। ਹੁਣ ਕੱਲਾ ਕੱਲਾ ਦਾਣਾ ਗਿਰਿਆ ਐਨ ਐਨ ਓਕੇ ਆ ਰਿਪੋਰਟ। ਜੇ ਇੱਕ ਦੋ ਦਿਨ ਆਪਾਂ ਇੱਕ ਦਿਨ ਹੋਰ ਲੰਘਾ ਦਿੰਦੇ, ਚਲੋ ਸ਼ਾਮ ਤੱਕ ਇਹ ਬੀਜ ਦਿੰਦੇ, ਫਿਰ ਜ਼ਿਆਦਾ ਉਂਗਰੇ ਆਉਣੀ ਸੀ, ਫਿਰ ਇਕੱਠੀ ਜਿਹੀ ਹੋ ਜਾਂਦੀ ਬਾਈ ਇਹ। ਹੁਣ ਕੱਲਾ ਕੱਲਾ ਦਾਣਾ ਐਨ ਵਧੀਆ ਛੱਟਾ ਦੇ ਹੋ ਗਿਆ। ਤਸਲਾ ਹੋ ਗਿਆ ਖਾਲੀ। ਥੋੜੀ ਜਿਹੀ ਜਗ੍ਹਾ ਘੱਟੇ ਲੱਗਦੀ ਬਾਈ, ਤੇ ਬੀਜ ਜ਼ਿਆਦਾ ਤਾਂ ਬੀਜ ਪੰਦਰਾਂ ਕਿਲੋ। ਇੱਕ ਦੋ ਗੱਠਿਆਂ ਦੀ ਜਗ੍ਹਾ ਥੋੜੀ ਜਿਹੀ ਜੇ ਹੋਰ ਖੁੱਲ ਜਾਂਦੀ, ਚਲੋ ਵਧੀਆ, ਜਾਣੀ ਕਿ ਕੱਖ ਨਹੀਂ ਹੋਊਗਾ ਜੇ ਇੰਨੀ ਸੰਘਣੀ ਹੋਊਗੀ। ਜੇ ਸਿੱਧੀ ਜੰਮਿਆ ਆਵੇ ਤੇ ਕੱਖ ਹੋ ਜਾਂਦਾ ਜਾਂਦਾ। ਵੈਸੇ ਲੋਟ ਵੀ ਆ, ਦੇਖਦੇ ਆ ਬਾਕੀ ਜੰਮ ਪਰ। ਤੇ ਦੁਪਹਿਰਾ ਹੋ ਗਿਆ ਬਾਈ, ਬਾਰਾਂ ਸਾਢੇ ਬਾਰਾਂ ਹੋ, ਚੱਲਦੇ ਆ ਜੀ ਹੁਣ ਘਰ ਨੂੰ। ਪਹਿਲਾ ਲੋ ਬੀਜ ਹੋ ਗਿਆ ਬਾਈ ਆਪਣਾ ਪਨੀਰੀ ਦਾ, ਤੇ ਬਾਕੀ ਪੰਜ ਚਾਰ ਦਿਨ ਹਫ਼ਤੇ ਤੱਕ ਹੋਰ ਬੀਜਾਂਗੇ। ਬਾਕੀ ਖੇਤ ਵਾਲੇ ਪਾਉਣੇ ਪਾਉਣੇ ਨੂੰ ਪਏ ਆ ਬਾਈ ਆਪਣੇ ਸਾਰੇ, ਵਾਹਾਂਗੇ ਇੱਕ ਦੋ ਦਿਨ ਤੱਕ। ਸਾਰੇ ਉੱਕਣੇ ਹੀ ਪਏ, ਆਪਾਂ ਨੇ ਕੁਛ ਨਹੀਂ ਛੇੜੇ ਹਾਲੇ, ਤੇ ਇੱਕ ਦੋ ਦਿਨ ਤੱਕ ਬਸ ਸ਼ੁਰੂ ਕਰ ਦੇਣਾ ਕੰਮ। ਦੁਪਹਿਰਾ ਐਨ ਪੂਰਾ ਭਖਿਆ ਪਿਆ ਬਾਈ, ਹਵਾ ਚੱਲਦੀ ਨਹੀਂ, ਗੁੰਮ ਹੋਇਆ ਪਿਆ ਜਮਾਂ ਹੀ ਮੌਸਮ। ਤੇ ਬੂਟਿਆਂ ਦੇ ਕਰਕੇ ਉਰੇ ਮਾੜਾ ਜਿਹਾ ਆਰਾਮ ਆ, ਨਹੀਂ ਤਾਂ ਬਹੁਤ ਔਖਾ ਹੋ ਜਾਣਾ ਤਾਂ ਜੇ ਆਪਾਂ ਧੁੱਪ ਹੁੰਦੀ। ਕੂਲਰਾਂ ਦਾ ਬਾਈ ਫਾਇਦਾ ਆਹ ਦਿਨਾਂ ਚ ਆ ਕੇ ਪਤਾ ਲੱਗਦਾ। ਤੇ ਬਾਕੀ ਭਾਈ ਅੱਗ ਨਾ ਲਾਓ, ਜੇ ਅੱਗ ਲਾਉਣੀ ਵੀ ਆ ਤੇ ਬੂਟਿਆਂ ਤੇ ਥੋੜਾ ਜਿਹਾ ਸਿਆੜ ਦੋ ਸਿਆੜ ਆਪਾਂ ਬਾਹਰ ਵੀ ਕਰੋ। ਤੇ ਬਹੁਤ ਵੀਡੀਓ ਆਉਂਦੀਆਂ ਤੇ ਦਰਖਤ ਨਹੀਂ ਦੇਖਦੇ ਬਾਈ, ਤੇ ਅੱਗ ਲਾ ਦਿੰਦੇ ਆ, ਫੂਕ ਦਿੰਦੇ ਦਰਖਤ ਵੀ, ਤੇ ਇਹਨਾਂ ਕਰਕੇ ਬਈ ਛਾਵਾਂ ਮਿਲਣੀ ਆਪਾਂ ਨੂੰ। ਤੇ ਸਿਆਲ ਸਿਆਲ ਤਾਂ ਚਲੋ ਇਹਨਾਂ ਦਾ ਮੁੱਲ ਘੱਟ ਪੈਂਦਾ, ਤੇ ਆਹ ਦਿਨਾਂ ਚ ਆ ਕੇ ਅਕਤੂਬਰ ਨਵੰਬਰ ਤੱਕ ਇਹਨਾਂ ਨੇ ਛਾਵਾਂ ਦੇਣੀਆਂ ਬਾਈ। ਹਾਲੇ ਪੰਜ ਛੇ ਮਹੀਨੇ ਪਏ ਦੇਖ ਲਓ। ਤੇ ਇਹਨਾਂ ਦੀ ਭਾਈ ਜ਼ਰੂਰੀ ਆ ਦੇਖਭਾਲ। ਤੇ ਸਿਆੜ ਦੋ ਸਿਆੜ ਜਿਹਨੇ ਵੀ ਅੱਗ ਲਾਉਣੀ, ਬੇਸ਼ੱਕ ਪਹਿਲਾਂ ਤਾਂ ਇਹ ਗੱਲ ਆ ਵੀ ਅੱਗ ਲਾਓ ਨਹੀਂ, ਅੱਗ ਲਾਓ ਨਾ, ਇਹਦੇ ਵਿੱਚ ਤਾਂ ਬਹੁਤੀ ਲੋੜ ਵੀ ਨਹੀਂ ਪੈਂਦੀ ਬਾਈ। ਤੇ ਜੀਰੀ ਦੇ ਵੱਢ ਨੂੰ ਤਾਂ ਚਲੋ ਮੰਨਿਆ ਵੀ ਆ, ਤੇ ਕਣਕ ਦੇ ਵੱਢ ਨੂੰ ਤਾਂ ਕੋਈ ਲੋੜ ਨਹੀਂ। ਜੇ ਲਾਉਣੀ ਵੀ ਆ ਤੇ ਮਾੜਾ ਜਿਹਾ ਆਪਣਾ ਭਾਈ ਦਰਖਤਾਂ ਤੇ ਬਚਾ ਕੇ ਅੱਗ ਲਾਇਆ ਕਰੋ। ਸਾਰਿਆਂ ਨੂੰ ਬੇਨਤੀ ਆ, ਬਾਕੀ ਤੁਸੀਂ ਵੱਧ ਸਿਆਣੇ ਭਾਈ ਮੇਰੇ ਨਾਲ। ਤੇ ਤੇ ਲੋ ਜੀ ਬਾਈ, ਤੇ ਗੰਨੇ ਤੇ ਸਪਰੇਅ ਲੱਗੇ ਹੋਏ ਕਰਾਉਣ ਕੱਖ ਦੀ, ਪਹੁੰਚ ਗਈ ਖੇਤ 'ਚ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨੇ ਕੱਖ ਦੀ ਕਰਾ ਦੇਣੀ ਆ ਟੂ ਫੋਰਟੀ ਆ ਸਨਕੋਰ, ਠੀਕ ਆ। ਫਿਰ ਪਰਸੋਂ ਨੂੰ ਕਰਾਉਂਗੇ ਕਣਸੂਏ ਵਾਲੀ, ਉਹ ਵੀ ਸਾਲਾ ਖਾਸਾ ਮੂਢੇ ਨੂੰ ਪਿਆ ਵਾ। ਬਾਕੀ ਬੀਜਣ ਨੂੰ ਨਾਲੇ ਦੇਖਦਾ ਨਹੀਂ, ਨਹੀਂ ਸਾਰੇ ਕਰਾ ਦੇਣੀ ਆ। ਫਿਰ ਇੱਕ ਦਿਨ ਛੱਡ ਕੇ ਕਰਾਉਣੀ ਆ ਉਦ, ਨਹੀਂ ਤਾਂ ਨਾਲ ਲੱਗਦੀ ਵੀ ਕਹਿੰਦਾ ਕਰਾਈ ਜਾਂਦੇ, ਪਰ ਫਾਇਦਾ ਨਹੀਂ ਕੋਈ, ਇੱਕ ਦਿਨ ਦਾ ਬੱਠਾ ਚਾਹੀਦਾ।
ਨਹੀਂ, ਨਾਲ ਨਾਲ ਲੱਗਦੀ ਕੋਈ ਫਾਇਦਾ ਨਹੀਂ
ਹਾਂ, ਪਰਸੋਂ ਨੂੰ ਕਰਾਉਂਗੇ। ਬਾਕੀ ਉਧਰ ਦਾ ਮੂਢੇ ਪਤਾ ਕਰਤੀ ਇਹਨਾਂ ਨੇ ਹਾਂ, ਅੱਜ ਕੱਖ ਦੀ ਗੱਲ
ਕੱਖ ਦੀ। ਅੱਜ ਕੱਖ ਦੀ ਲੱਗੇ ਕਰਨ। ਇੱਧਰ ਹੋ ਜਾਓ। ਬੰਦੇ ਤਿੰਨ ਪਹੁੰਚੇ ਹੋਏ ਆ, ਤਿੰਨ ਕਿੱਲੇ ਤਿੰਨ ਬੰਦੇ।
ਵਧੀਆ, ਰੋਟੀ ਪਾਣੀ ਦੇ ਇਹਨਾਂ ਨੂੰ ਪਹਿਲਾਂ ਕਿਹਾ ਵੀ ਰੋਟੀ ਪਾਣੀ ਨਹੀਂ ਮਿਲਣਾ, ਕਹਿੰਦੇ ਜਾਨੂੰ ਤਾਂ ਅਸੀਂ ਹੋਰ ਦੇ ਚੰਗਾ। ਬਾਕੀ ਗੜਾਈ ਵਾਲਾ ਮਹਿੰਗਾ ਬਹੁਤ ਪੈਣਾ, ਚਾਰ ਹਜ਼ਾਰ ਪੰਤਾਲੀ ਸੌ ਮੰਗਦੇ ਬਈ ਇਹ। ਇਹ ਪੱਚੀ ਸੌ ਦੀ ਦਵਾਈ ਆ ਵਿੱਚ ਸਰਕੋ।
ਇੱਕ ਇੱਕ ਤਾਂ ਕਰਾਉਣੀ ਪੈਣੀ, ਇੱਕ ਇੱਕ ਤਾਂ ਕਰਾਉਣੀ ਪੈਣੀ ਗੱਲ।
ਹਾਂ ਚਲੋ ਤਾਂ ਫਿਰ ਪਲਾਈ ਨੂੰ ਕਰਾ ਦੂੰਗੇ, ਪਹਿਲਾਂ ਕੱਖ ਤਾਂ ਸੁੱਕਣ ਦੇ ਮਾੜਾ ਮੋਟਾ ਜਿਹੜਾ ਹੈਗਾ।
ਹੂੰ
ਇੱਕ ਹੋ ਜੂਗੇ ਫਿਰ ਤੈਨੂੰ ਬੜਾ ਵੀ ਹੋ ਜੂਗਾ ਮਾੜਾ ਮੋਟਾ। ਆ ਮੋਢੇ ਪਰ ਤਾਂ ਲੋੜੇ ਨਹੀਂ ਹੈ।
ਇਹ ਤਿੰਨ ਹਜ਼ਾਰ ਦੀ ਵਿੱਚੇ ਕੰਸੂਏ ਦੀ ਵਿੱਚੇ ਸਾਰਾ ਕੁਝ ਹੋ ਜਾਣਾ ਵਿੱਚੇ ਮਿਲਾ ਕੇ।
ਆ ਬੱਚੇ ਹੋ ਜਾਣਾ।
ਪੈਂਤੀ ਪੈਂਤੀ ਸੌ ਚ ਹੋ ਜਾਣਾ ਵਿੱਚੇ ਇਹਨਾਂ ਦੀ ਕਰਾਈ ਕਰਾਈ ਉਹ ਚਾਰ ਹਜ਼ਾਰ ਕਿਲੋ।
ਫੇਰ ਉਹ ਚਾਰ ਉਹ ਚਾਰ ਹਜ਼ਾਰ ਇੱਕ ਕਿੱਲੇ ਦਾ ਪੈਣਾ। ਫਿਰ ਰਾਸਣ ਹੂੰ ਪੰਤਾਲੀ ਸੌ ਦੇ ਖੜਾ ਛੱਡਣਾ।
ਬਾਕੀ ਭਾਈ ਪਨੀਰੀ ਬੀਜਤੀ ਆਪਾਂ ਨੇ ਇੱਕ ਸੌ ਦਸ ਕੱਲ।
ਠੀਕ ਹੈ।
ਹੂੰ
ਬਾਕੀ ਦੂਏ ਬੀਜ ਤਾਂ ਫਿਰ ਉੱਪਰ ਤੇ ਜੇ ਪਤਾ ਕਰਕੇ ਆਉਂਗੇ।
ਅੱਜ ਚੱਕ ਲਿਆਉਣੇ, ਉਹ ਚੱਕ ਲਿਆਉਣੇ, ਹਾਈਬ੍ਰਿਡ ਲਿਆਉਣੇ,
ਹੈਂ, ਆਹੋ ਵੀ ਰੋ ਇੱਥੇ ਤਾਂ ਮਿਲੇ ਨਹੀਂ ਖੈਰਾਬਾਦ, ਰੋਪੜ ਤੇ ਮਿਲੂਗਾ ਚਮਕੌਰ ਸਾਹਿਬ ਤੇ ਪਤਾ ਕਰ ਲਿਓ।
ਰੋਪੜ ਤੇ ਲਿਆਉਣੇ। ਅਸਰ ਬਹੁਤ ਆ ਦਵਾਈ ਦਾ, ਦਵਾਈ ਦੀ ਸਮੈਲ ਬਹੁਤ ਆ।
ਹੈਂ, ਹਾਂ ਸਮੈਲ ਵਾਲੇ ਆ।
ਹੂੰ ਉਹ ਰਸਤੇ ਪਰ ਵੀ ਜਾਂਦੀ ਸੀ ਦੇਖ।
ਹਾਂ ਤੇ ਆ ਹੈ ਨਾ ਵਿੱਚ ਟੂ ਫੋਰਟੀ ਹੈ, ਟੂ ਫੋਰਟੀ ਦੀ ਉਹ ਆ।
ਹੂੰ ਟੂ ਫੋਰਟੀ ਜ਼ਿਆਦਾ।
ਹਾਂ ਦੂਈ ਸਨਕੋਰ ਦੀ ਨਹੀਂ ਹੈਗੀ।
ਬਾਕੀ ਇਹ ਭਾਈ ਬਬੂਲਾਂ ਕਰਕੇ ਆਪਾਂ ਹਲਕੀ ਉਹ ਸਪਰੇਅ ਕਰੀ, ਬਹੁਤੀ ਨਹੀਂ, ਇੱਕ ਇੱਕ ਪੁੜੀ ਸਨਕੋਰ ਦੀ, ਬਾਕੀ ਆਹ ਕਰੀ ਟੂ ਫੋਰਟੀ
ਹਾਂ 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 ਇੱਕ ਲੀਟਰ ਉਹ ਆ ਟੂ ਫੋਰਟੀ।
ਇੱਕ। ਹਾਂ, ਇੱਕ ਲੀਟਰ ਹੋਊਗਾ।
ਹੂੰ ਤਾਂ ਕਹਿੰਦਾ ਫਿਰ ਜੇ ਜ਼ਿਆਦਾ ਫਿਰ ਦੋ ਪਾਓ, ਅਸੀਂ ਕਿਹਾ ਵੀ ਇੰਨਾ ਤਾਂ ਹੈ ਨਹੀਂ।
ਉਹ ਮੁੱਢੇ ਜੇ ਜ਼ਿਆਦਾ, ਇਹਨਾਂ ਚ ਤਾਂ ਘੱਟ ਆ।
ਹਾਂ
ਬਾਕੀ ਕਿੰਨੇ ਕਿੰਨੇ ਪੰਪ ਲਾਉਣੇ ਕਿੱਲੇ ਜੀ?
ਸੱਤ ਸੱਤ ਪੰਪ।
ਸੱਤ ਸੱਤ।
ਹੂੰ ਇੱਕੀ ਪੰਪਾਂ ਦੀ ਕਿਹਾ ਤਾਂ ਮੈਂ ਦਵਾ ਕੋਲ ਨੂੰ।
ਹੂੰ ਆਹੋ, ਸੱਤ ਸੱਤ ਆਜੂ ਤੇ ਨਾਲ ਨਾਲੇ ਇਹਨਾਂ ਦਾ ਹੀ ਗਾਹ ਪਾਉਂਗਾ
ਹੂੰ ਇਹਨਾਂ ਦਾ ਨਹੀਂ ਪਊਗਾ। ਤੇ ਪਾਣੀ ਤਾਂ ਜ਼ਿਆਦਾ ਹੀ ਚਾਹੀਦਾ ਕੱਖ ਨੂੰ।
ਜ਼ਿਆਦਾ ਜ਼ਿਆਦਾ।
ਇਹ ਕਿਹੜੇ ਫਿਰ ਕਣਕ ਆ ਵੀ ਪੰਜ ਪੰਪਾਂ ਨਾਲ ਸਾਰ ਲਓ, ਚਾਰ ਨਾਲ ਵੀ ਸਾਰ ਲੈਂਦੇ ਕਣਕ ਫਿਰ ਤਾਂ।
ਨਹੀਂ ਨਹੀਂ। ਹੂੰ
ਇਹਦਾ ਫਿਰ ਕੱਖ ਵਾਲਾ ਜਿੰਨਾ ਪਾਣੀ ਲੱਗੂਗਾ ਉਨਾ ਹੀ ਕੱਖ ਸੁੱਕੂਗਾ। ਜੇ ਪਾਣੀ ਨਾ ਲੱਗਿਆ ਕੱਖ ਕਿਆ ਕਰੂਗਾ।
ਤੇ ਨਾਲੇ ਸਵੇਰ ਟਾਈਮ ਕਰੀ ਦਾ ਫਾਇਦਾ ਇਹਦਾ।
ਹਾਂ ਦੂਈ ਦੁਪਹਿਰੇ ਤੇ ਕਰਾਉਣੀ ਆ।
ਦੂਈ ਸ਼ਾਮ ਨੂੰ ਕਰ ਦਵੇ ਬੇਸ਼ੱਕ, ਸ਼ਾਮ ਨੂੰ, ਉਹ ਸ਼ਾਮ ਨੂੰ।
ਹਾਂ ਜਿਹੜੀ ਕਣਸੂਏ ਵਾਲੀ ਨਾ ਉਹ ਸ਼ਾਮ ਨੂੰ।
ਹੂੰ
ਇਹ ਜਿਹੜਾ ਉਹ ਨਾ ਕੀੜਾ ਫਿਰ ਬਾਹਰ ਨਿਕਲਦਾ।
ਚਾਰ ਵਜੇ ਤੇ ਬਾਅਦ ਆਇਓਗੇ, ਚਾਰ ਕੁ ਵਜੇ ਆ ਜਿਓ।
ਹਾਂ ਚਾਰ ਵਜੇ ਆ ਜਿਓ, ਦੋ ਘੰਟੇ ਲੱਗੇ ਜਾਂਦੇ।
ਹੂੰ ਦੋ ਘੰਟੇ ਲਾ ਦੇਣੇ ਇਹਨਾਂ ਨੇ।
ਬਾਕੀ ਉਹਨਾਂ ਦੇ ਵੀ ਸੱਤ ਸੱਤ ਪੰਪ ਹੀ ਕਰਾਉਣੇ, ਉਹ ਵੀ ਜ਼ਿਆਦਾ ਹੀ ਫਿਰ ਪੱਤਾ।
ਉਹ ਫੁਆਰਾ ਬਣਾ ਲਵੇ ਕਹਿੰਦੇ, ਕਹਿੰਦੇ ਫੁਆਰਾ ਜਿਹਾ ਬਣਾ ਲਵੇ ਉਹਦਾ ਜ਼ਿਆਦਾ।
ਹੈਂ ਨਾ ਨਾ ਫੁਆਰਾ ਨਾ ਕਹਿੰਦਾ ਬਣਾਵੇ, ਫੁਆਰਾ ਤਾਂ ਕਹਿੰਦਾ ਬਣਾਵੇ ਨਾ, ਪਾਣੀ ਵਿੱਚ ਕਰੇ।
ਫੁਆਰਾ ਬਣਾਵੇ, ਫੁਆਰੇ ਉੱਪਰ ਪੱਤੇ ਪਰ ਤਾਂ ਹੀ ਟਿਕਣਾ, ਪੱਤੇ ਪਰ ਸਪਰੇਅ ਤਾਂ ਹੀ ਟਿਕੂਗੀ ਫੁਆਰੇ ਨਾਲ, ਤਿੱਖੇ ਨਾਲ ਕਿੱਥੇ ਟਿਕਣੀ ਆ। ਆਹ ਛੀਟੀ ਉੱਪਰ ਤੇ ਟੁੱਟ ਗਈ ਹੈ,
ਹਾਂ
ਤਾਂ ਫੁੱਟੀ ਹੋਈ ਬਥੇਰੀ ਆ।
ਸਹੀ ਫੁੱਟੇ। ਬਾਕੀ ਸਰੋਂ ਸਰੋਂ ਹੀ ਜੰਮੀ ਵੀ ਤੀ ਜ਼ਿਆਦਾ, ਸਰੋਂ ਸਰੋਂ ਚੱਕ ਲੈਣਾ ਨੇ। ਹਾਂ ਕਿੱਥੇ ਰਹਿੰਦੇ ਆ?
ਲੈ।
ਕਿੱਥੇ ਰਹਿੰਦੇ ਤੁਸੀਂ?
हाँ, सुपर मजरा।
ਹਾਂ, ਛੱਪੜ ਮਾਜਰੇ ਹੈ ਬੰਦਾ
बंदा तो है।
ਇੰਨਾ
है चार चार पाँच छः बंदे हैं।
ਸਾਰੇ ਸਪਰੇ ਵਾਲੇ ਹੀ ਆ।
हम्म,
ਅੱਛਾ, ਸਾਰਾ ਕੰਮ ਰੋਜ਼ ਹੀ ਚੱਲੀ ਜਾਂਦਾ ਤੇ ਹੋਰ ਦਿਹਾੜੀ ਦਿਹੂੜੀ ਵੀ ਕਰਦੇ?
नहीं, दिहाड़ी वहाड़ी भी कर लेता, जरा काम मिलेगा वो कर लेता।
ਅੱਛਾ, ਮੈਨੂੰ ਮਿਲੀ ਜਾਂਦਾ ਸਪਰੇ ਦਾ ਕੰਮ ਰੋਜ਼।
हाँ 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 जी, हाँ जी, हाँ जी।
ਹਾਂ,
मिल जाएगा।
ਬਾਕੀ ਠੀਕ ਆ, ਇਹਨਾਂ ਦੀ ਕਰਾਉਂਦੇ ਸੀ ਸਾਰੇ ਹੀ ਬੰਦੇ ਪੱਕੇ ਆਪਣੇ ਦਾ। ਆ ਫੋਨ ਕਰਦੇ, ਕੱਲ ਕਰਿਆ ਤਾਂ ਕਹਿੰਦੇ ਕੱਲ ਨੂੰ ਸਵੇਰੇ ਆ ਜਾਊਂਗੇ। ਮੈਂ ਤਾਂ ਕਹਿੰਦਾ ਮੈਂ ਦੁਪਹਿਰ ਤੇ ਆ ਜਿਓ। ਕਹਿੰਦੇ ਨਹੀਂ, ਸਵੇਰੇ ਆ ਜਾਣਾ, ਅਸੀਂ ਦੋ ਘੰਟੇ ਲਾ ਕੇ ਚੱਲ ਜਾਣਾ ਹੋਰ ਵੀ। ਚੱਲ ਮੈਂ ਠੀਕ ਆ। ਬਾਕੀ ਦੁਆ ਦਿਖਾ ਦਿੰਦੇ।
ਆ ਬਾਈ ਦੋ ਸੌ ਅਠੱਤੀ ਗੰਨਾ ਏ, ਉਹ ਪਰਾਂ ਮੂਡਾ ਵੀ ਆ ਦੋ ਸੌ ਅਠੱਤੀ, ਉਹ ਪਰਾਂ ਪਚਾਨਵੇਂ ਆ। ਇਹਦੇ ਵਿੱਚ ਆ ਧਾਨ ਜੇ ਜੰਮੇ ਹੋਏ ਆ ਤੇ ਸਰੋਂ ਜੰਮੇ ਆ ਜੀ। ਬਾਕੀ ਦੂਆ ਕੱਖ ਤਾਂ ਹਲੇ ਘੱਟ ਆ, ਧਾਨ ਜੰਮੇ ਹੋਏ ਆ ਜੀ ਤੇ ਵਿੱਚ ਸਰੋਂ ਆ। ਦੇਖੋ ਸਰੋਂ ਵਾਲਾ ਖੇਤ ਆ ਇਹ, ਸਰੋਂ ਤਾਂ ਜੰਮੀ ਆ ਜੀ। ਬਾਕੀ ਉੱਧਰ ਤਾਂ ਦੂਆ ਕੱਖ ਹੈ। ਇਹ ਤਾਂ ਆਪਾਂ ਨੇ ਗੜਾਈ ਵੀ ਕਰਤੀ, ਰੂਟਾਵੇਟਰ ਨਾਲ ਇਹਦੀ ਵੀ ਕਰਤੀ ਸੀ, ਵੜਤੇ ਤੇ ਆਪਾਂ ਨੇ ਆਹ ਜੁੰਡੇ ਜੇ ਸਰੋਂ ਦੇ। ਤੇ ਆਹ ਕਿੱਲਾ ਰਹਿ ਗਿਆ ਤੇ ਬਸ ਸਪਰੇਅ ਕਰਨੇ। ਉੱਧਰ ਦੋ ਕਿੱਲਿਆਂ ਪਰ ਹੋ ਗਈ, ਇੱਕ ਇੱਕ ਪੰਪ ਰਹਿ ਗਿਆ ਉੱਧਰ। ਆਹ ਪਚਾਨਵੇਂ ਗੰਨਾ ਬਾਈ ਫੁੱਟਿਆ ਹੋਇਆ ਬਥੇਰਾ ਬਾਈ, ਹਲੇ ਹੋਰ ਫੁੱਟਦਾ। ਵਿੱਚ ਅੱਖਾਂ ਦੇਖੋ ਹਲੇ ਹੋਰ ਫੁੱਟਦੀਆਂ, ਹਲੇ ਹੋਰ ਫੁੱਟੀ ਜਾਂਦੀ ਹਲੇ। ਬਾਕੀ ਰੇਹ ਰੂ ਪਾਉਂਦੇ ਆ ਸਪਰੇਅ ਕਰੇ ਤੇ ਬਾਅਦ ਦੋ ਤਿੰਨ ਦਿਨ ਤੱਕ ਸਪਰੇਅ ਦਾ ਅਸਰ ਹੋ ਜਾਵੇ ਕੱਖ ਨੂੰ, ਤੇ ਫਿਰ ਰੇਹ ਪਾਵਾਂਗੇ ਇਹਨਾਂ 'ਚ। ਉਹ ਮੁੱਢੇ ਤਾਂ ਪਾਤਾ ਤਾਂ ਆਪਾਂ ਨੇ, ਇਹ 'ਚ ਵੀ ਪਾਉਣਾ। ਬਾਕੀ ਛਿੱਟੀਆਂ ਬਹੁਤ ਸੁੱਕ ਗਈਆਂ, ਆਹ ਖੇਤ ਦੀਆਂ ਪਰਲੇ ਦੀਆਂ ਹੀ ਸੁੱਕੀਆਂ, ਇਹ ਲਾਈਆਂ ਥੋੜ੍ਹੀਆਂ ਲੇਟ ਲੱਗ ਗਈਆਂ ਦੀਆਂ ਬਾਈ, ਇਹਦੇ ਕਰਕੇ ਸੁੱਕ ਗਈਆਂ ਬਹੁਤ। ਉਹ ਜਨਵਰੀ 'ਚ ਲਾਈਆਂ ਦੀਆਂ ਦੇਖ ਲਓ, ਉਹ ਇੱਕ ਹੀ ਛਿੱਟੀ ਨਹੀਂ ਸੁੱਕੀ ਹੈਗੀ, ਇਹ 'ਚ ਬਹੁਤ ਸੁੱਕੀਆਂ। ਇਹ ਲਾਈਆਂ ਦੀਆਂ ਆਪਾਂ ਨੇ ਪੰਦਰਾਂ ਮਾਰਚ ਨੂੰ ਬਾਈ। ਪੱਤਾ ਫੁੱਟਿਆ ਤਾਂ ਪੱਤਾ ਫੁੱਟਣ ਦੇ ਜੇ ਪਹਿਲਾਂ ਲਾਈ ਹੋਈ ਛਿੱਟੀ ਫਿਰ ਨਹੀਂ ਸੁੱਕਦੀ, ਜੇ ਪੱਤਾ ਫੁੱਟਿਆ ਹੋਵੇ ਛਿੱਟੀ ਨੂੰ ਫਿਰ ਵਿੱਚ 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 ਸੁੱਕ ਜਾਂਦੀਆਂ, ਕੁਛ ਪਰਸੈਂਟ ਚੱਲ ਵੀ ਜਾਂਦੀਆਂ। ਆਹ ਛਿੱਟੀ ਕੋਈ ਨਹੀਂ ਸੁੱਕੀ, ਇਹ ਲੱਗੀ ਹੋਈ ਜਨਵਰੀ ਦੇ ਐਂਡ 'ਚ। ਇਹ ਆਪਾਂ ਨੇ ਸਰੋਂ ਵਾਲੇ ਖੇਤ 'ਚ ਲਾਤੀ ਤੀ। ਆਹ ਗੰਨਾ ਆਪਾਂ ਨੇ ਜਈ ਵੱਢ ਕੇ ਬੀਜਿਆ ਦਾ ਬਾਈ। ਆਹ ਦੇਖੋ ਕੋਈ ਛਿੱਟੀ ਨਹੀਂ ਸੁੱਕੀ ਹੈਗੀ ਇਹ 'ਚੋਂ।
ਬਾਕੀ ਗੰਨਾ ਇਹ ਵੀ ਹਲੇ ਸਰੋਂ ਕਰਕੇ ਲੇਟ ਹੋ ਗਿਆ। ਉਹ ਪਹਿਲਾਂ ਉਹ ਜ਼ਿਆਦਾ ਫੁੱਟਿਆ ਆ, ਇਹ ਘੱਟ ਫੁੱਟਿਆ, ਹਲੇ ਫੁੱਟ ਰਿਹਾ। ਸਰੋਂ ਵਾਲਾ ਗੰਨਾ ਕਾਮਯਾਬ ਨਹੀਂ ਵੈਸੇ ਬਾਈ। ਤੇ ਗੰਨਾ ਤਾਂ ਉਹੀ ਜਿਹੜਾ ਆਪਾਂ ਜਨਵਰੀ, ਫਰਵਰੀ, ਮਾਰਚ ਤੱਕ ਵੀ ਬੀਜਦੇ ਆ, ਉਹ ਗੰਨਾ ਸੱਟ ਰਹਿੰਦਾ। ਕੋਈ ਕੱਖ ਵੀ ਘੱਟ ਹੁੰਦਾ, ਇਹਦਾ ਕੱਖ ਵੀ ਨਹੀਂ ਲੋਟ ਆਉਂਦਾ ਛੇ ਆਏ ਬਾਈ ਮੋਢਾ ਗੰਨਾ ਆਉਣਾ। ਗੰਨਾ ਤਾਂ ਬੂਟਿਆਂ 'ਚ ਹੁਣ ਐਕਤੀ ਇਹੋ ਜਿਹਾ ਹੀ ਹੋਣਾ ਤੇ ਟਾਲ ਜੋਗਾ ਹੀ ਹੋਣਾ ਮੇਰੇ ਹਿਸਾਬ ਨਾਲ। ਵੱਧ ਤੇ ਵੱਧ ਇੱਕ ਪਰਚੀ ਹੋ ਜੂਗੀ ਜੇ ਹੋਇਆ, ਫੇਰ ਬੂਟਾ ਹੋ ਜਾਂਦਾ ਬੜਾ, ਫਿਰ ਗੰਨਾ ਹੋਣ ਨਹੀਂ ਦਿੰਦਾ।
ਹੂੰ।
ਬਾਕੀ ਸਪਰੇਅ ਹੋਣੀ ਇਹਦੇ ਵਿੱਚ ਕੰਸੂਏ ਦੀ।
ਹਾਂ, ਜਿਹੜਾ ਕਨਹੂਆ ਪਿਆ ਵਾ ਨਾ ਆਹ ਆਹ ਇਹ ਚੱਕ ਦਊਗਾ।
कोराजन का ना कोराजन
ਹੈਂ, ਕੋਰਾ ਜੀ ਨੇ ਦਿੱਤੀ ਹੈ।
ਨਹੀਂ, ਕੋਰਾਜਨ ਨਹੀਂ ਹੈਗੀ ਹੋਰ।
ਹੈਂ,
कोराजन बना के लिए बढ़िया।
ਆਹ ਕੋਰਾਜਨ ਵਧੀਆ ਵੈਸੇ,
ਇਹ
हम्म।
ਮੋੜ ਕੇ ਕੋਰਾ ਜੀ ਲਿਆਵੇ।
ਕੋਰਾਜਨ ਦੇ ਉਹ ਮਹਿੰਗੀ
ਇਹ ਲੈ
वो गन्ना भारी भी बनाता है, वजन
ਪੈਣੀ ਆ।
ਹੈਂ,
भारी भी करता है, ताकत का भी काम करता है गन्ना भी।
ਹਾਂ, ਤਾਕਤ ਦਾ ਕੰਮ ਵੀ ਕਰਦਾ।
ਤਾਂ ਕੋਰਾ ਜੀ ਨੇ ਲਿਆਉਂਗੇ।
ਹੂੰ,
ਉੱਥੇ ਕਿਹਾ ਖੋਲੀ ਉਹ ਕੋਰਾ ਜੀ ਨੇ ਲਿਆਉਂਗੇ। ਉਹ ਠੀਕ ਆ, ਤਾਕਤ ਵੀ ਦਿੰਦੀ ਆ ਉਹ।
ताकत थोड़ा महंगा तो होता है लेकिन तसल्ली है जी देना।
ਠੀਕ ਬਸ ਠੀਕ ਆ, ਉਹੀ ਲਿਆਉਂਗੇ।
ਤਸੱਲੀ ਆ, ਇੱਕ ਵਾਰੀ ਕਰਿਆ ਹੋਇਆ ਫਿਰ ਲੋੜ ਨਹੀਂ ਪੈਣਾ। ਉਹ ਟਾਈਮ ਵੀ ਅਸਰ ਵੀ ਲੰਬਾ ਰੱਖਦੀ ਆ ਉਹ।
ਬਸ ਠੀਕ ਆ, ਉਹੀ ਲਿਆਉਂਗੇ। ਬਾਕੀ ਪਰਸੋਂ ਨੂੰ ਕਿਹਾ ਇਹਨਾਂ ਨੂੰ ਵੀ ਪਰਸੋਂ ਨੂੰ ਕਰ ਦੋ
हम्म।
ਪਰਸੋਂ ਸ਼ਾਮ ਨੂੰ ਆ ਜਿਓ ਲੰਬੜਦਾਰ।
शाम में।
ਦੁਪਹਿਰ ਤੇ ਬਾਅਦ। ਹਾਂ, ਦੁਪਹਿਰ ਤੇ ਬਾਅਦ ਕਣਸੂਏ ਵਾਲਾ ਨਾ
ਹਾਂ, ਸ਼ਾਮ ਨੂੰ,
हाँ
ਦੁਪਹਿਰ ਤੇ ਬਾਅਦ ਹੀ ਠੀਕ ਆ।
ਉਹ ਸ਼ਾਮ ਨੂੰ ਕਰਨਾ ਚਾਹੀਦਾ।
ਉਹ ਫਿਰ ਕੀੜਾ ਬਾਹਰ ਨਿਕਲਦਾ ਰਾਤ ਨੂੰ, ਠੀਕ ਆ, ਦਿਨ ਚ ਗੋਭ ਚ ਵੜ ਜਾਂਦਾ,
हाँ जी हाँ जी। हाँ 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 हाँ।
ਹੂੰ,
ਤੇ ਤਾਂ ਹੀ ਫਾਇਦਾ ਉਹਦਾ।
ना उधर का शाम को ही फायदा है, कख वाला तो चलो कमाई किसी भी टाइम कर लो।
ਕੱਖ ਵਾਲਾ ਤਾਂ ਚ
ਕੱਖ ਵਾਲਾ ਤਾਂ ਸਵੇਰ ਟਾਈਮ ਹੀ ਚਾਹੀਦਾ,
ਕੱਖ ਵਾਲਾ ਸਵੇਰ ਵਾਲੇ ਟਾਈਮ ਚਾਹੀਦਾ ਕਿ
हाँ।
ਕੱਖ ਵਾਲਾ ਸਵੇਰ।
ਦੁਪਹਿਰੇ ਧੁੱਪ ਲੱਗਣੀ ਆ, ਉਹ ਰਾਤ ਨੂੰ ਪੈ ਜਾਂਦੀ ਸਗੜ,
हम्म।
ਹੂੰ,
ਫੇਰ ਨਹੀਂ ਕੰਮ ਕਰਦੀ।
हम्म,
ਕੱਖ ਵਾਲਾ ਤਾਂ ਚਾਹੀਦਾ ਸਵੇਰੇ ਹੀ।
हाँ जी हाँ जी।
ਹੂੰ। ਬਾਕੀ ਦੂਆ ਤਾਂ ਹੁਣ ਸ਼ਾਮ ਨੂੰ ਕਰਿਓ ਪਰਸੋਂ,
हम्म। क्या
ਬਸ ਪਰਸੋਂ ਨੂੰ ਆ ਜਾਓ, ਕੱਲ ਦਾ ਦਿਨ ਲੰਘ ਜਾਵੇ ਬਸ।
ठीक है।
ਪਰਸੋਂ ਨੂੰ ਆ ਜਾਓ ਚਾਰ ਕੁ ਵਜੇ,
ਪਰਸੋਂ ਦੁਪਹਿਰ ਤੇ ਬਾਅਦ ਆ ਜਾਓ, ਤਿੰਨ ਚਾਰ ਵਜੇ ਜਦ ਮਰਜ਼ੀ ਆ ਜਾਓ।
ਦੋ ਘੰਟੇ ਕਰ ਦੇਣੀ ਇਹਨਾਂ ਨੇ।
ਹਾਂ, ਨਾਲੇ ਤਿੰਨ ਬੰਦੇ ਆ ਗਏ, ਤਿੰਨਾਂ ਨੂੰ ਕਿਆ ਲੱਗਦਾ ਨੇ, ਕੀਲਾ ਕੀਲਾ ਆਇਆ।
ਹੂੰ, ਕੀਲਾ ਕੀਲਾ ਆਇਆ।
ਹਾਂ। ਉਹੀ ਸੱਤ ਸੱਤ ਪੰਪਾਂ ਨੂੰ ਕਿਆ ਲੱਗਿਆ।
ਮੈਂ ਗੰਨਾ ਦਾ ਇੱਕ ਪਰਚੀ ਮਸੀ ਹੋਣੀ, ਮੈਨੂੰ ਤਾਂ ਲੱਗਦਾ ਹੈ ਇੱਕ ਪਰਚੀ ਹੋਊਗੀ ਗੰਨੇ ਦੀ। ਚਲੋ ਹੋ ਗਈ ਹੋ ਗਈ, ਬਾਕੀ ਬੂਟੇ ਆਪਣੇ ਵਧੀਆ ਹੋ ਜਾਣੇ। ਜੇ ਆਪਾਂ ਗੰਨਾ ਵਾਹ ਕੇ ਆਪਾਂ ਹੋਰ ਚਾਰਾ ਵੀ ਬੀਜਦੇ ਜਾਂ ਕੁਛ ਹੋਰ ਕਰਦੇ ਭਾਈ, ਫਿਰ ਉਹ ਹੁੰਦਾ ਏ, ਫਿਰ ਬੂਟਾ ਨਹੀਂ ਚੱਲਦਾ, ਫਿਰ ਬੂਟਾ ਜੜ ਹੋ ਜਾਂਦੀ ਵੱਢ।
ਬੂਟਾ ਵੀ ਚੱਲਦਾ।
ਤੇ ਉਹ ਚ ਫਾਇਦਾ ਨਹੀਂ ਹੈਗਾ ਜੇ ਆਪਾਂ ਵਾਹ ਦਈਏ ਗੰਨਾ।
ਵਾਹ ਕੇ ਫਿਰ ਜੜਾਂ ਹੁੰਦੀਆਂ ਵੱਢ ਹੋ ਜਾਂਦੀਆਂ।
ਹੁਣ ਮੈਂ ਹੁਣ ਫ੍ਰੀ ਦਾ ਹੀ ਹੋ ਜਾਣਾ। ਹੁਣ ਇਹਦੇ 'ਤੇ ਕਿੰਨਾ ਖਰਚਾ ਆਉਣਾ, ਸਪਰੇਅ ਦਾ ਆਇਆ ਇੱਕ ਗੜਾਈ ਦਾ ਆਇਆ, ਹੁਣ ਖਰਚਾ ਵੀ ਨਹੀਂ ਆਇਆ ਇਹਦਾ।
ਹਾਂ, ਖਰਚਾ ਵੀ ਕੋਈ ਨਹੀਂ।
ਫੇਰ ਹੁੰਦਾ ਖਰਚਾ ਵੀ ਵਾਹ ਕੇ ਦੁਬਾਰਾ ਬੀਜਿਆ ਜਾਂ ਕਰਿਆ, ਬੀਜ ਪੈਣਾ ਇਹਨਾਂ।
ਆ ਬੀਜ ਪੈਣਾ ਇੰਨਾ ਬੀਜ ਪੈਣਾ, ਬਿਜਾਈ।
ਹੂੰ
ਹੁਣ ਤਾਂ ਜਿਹੜੇ ਪਰਚੀ ਹੋਊਗੀ ਉਹੀ ਬਥੇਰੀ ਹੈ।
ਉਹੀ ਬਥੇਰੀ ਆ।
ਹੂੰ।
ਬਾਕੀ ਬੂਟੇ ਹੋ ਜਾਣੇ, ਬੂਟੇ ਦੇਖੀ ਕਿੰਨਾ ਫਰਕ ਪੈਂਦਾ ਜੀ।
ਆ ਬੂਟਿਆਂ ਨੂੰ ਪੈਣਾ ਹੀ ਹੈ।
ਹੂੰ
ਬੂਟਾ ਚਾਹੀਦਾ ਹੀ ਗੰਨੇ 'ਚ।
ਗੰਨੇ 'ਚ ਗੰਨੇ 'ਚ
ਜਾਣੀ ਗੰਨਾ ਵੀ ਬੀਜੇ ਫੱਗਣ ਵਾਲਾ, ਕੱਤਕੀ ਦਾ ਕੋਈ ਫਾਇਦਾ ਨਹੀਂ।
ਉਹੀ ਫਾਇਦਾ, ਕੋਈ ਫਾਇਦਾ ਨਹੀਂ, ਸਰੋਂ ਨਾ ਪੰਗਾ ਲਵੇ।
ਸਰੋਂ ਸਰੋਂ ਨਾ ਬੀਜੇ। ਹਾਂ, ਉਹਦੇ ਵਿੱਚ ਕਣਕ ਜਿੰਨਾ ਜਿੱਕਣ ਉਹ ਪਰਲਾ ਜੰਮਿਆ, ਉੱਕਣ ਨਹੀਂ ਜੰਮਦਾ, ਠੰਡ ਵਿੱਚ ਪਿਆ ਰਹਿੰਦਾ, ਫਿਰ ਉੱਪਰ ਤੇ ਪਾਣੀ ਲਾ ਦਿੰਦੇ ਆ।
ਹੂੰ ਉੱਕਣ ਪਿਆ ਰਹਿੰਦਾ, ਅੱਧਾ ਜੰਮਦਾ ਅੱਧਾ ਵਿੱਚੇ ਪਿਆ ਰਹਿੰਦਾ, ਘੱਟ ਜੰਮਦਾ।
ਹਾਂ, ਫੱਗਣ ਫੱਗਣ ਵਾਲਾ ਗੰਨਾ ਬੀਜੇ।
ਹੂੰ
ਹਾਂ, ਜਵਾ ਬੀਜ ਦੇਵੇ, ਜਵਾ ਬੀਜ ਕੇ ਫਿਰ ਬੀਜ।
ਜਵਾ ਬੀਜ ਲਾ, ਆਲੂ ਬੀਜ ਲਾ, ਜੋ ਮਰਜ਼ੀ ਬੀਜ ਲਾ, ਸਬਜ਼ੀ ਭਾਜੀ ਜੋ ਮਰਜ਼ੀ ਬੀਜ ਕੇ
ਹੂੰ। ਹਾਂ, ਜਾਣੀ ਸਬਜ਼ੀ ਭਾਜੀ ਤਾਂ ਸਾਥੇ ਕਿੱਥੇ ਪੁੱਗਣੀ।
ਜਨਵਰੀ ਫਰਵਰੀ ਤੱਕ ਜਿਹੜੇ ਵੱਢ ਹੋ ਜਵੇ ਫਸਲ ਬਸ ਜਨਵਰੀ ਤੱਕ।
ਹਾਂ, ਬਸ ਜਵਾ ਹੀ ਲੋਟ ਆ, ਜਵਾ ਹੀ ਲੋਟ
ਹੂੰ ਲੇਟ ਨਾ ਕਰੇ ਬਹੁਤਾ, ਜਿੱਕਣਾ ਆਪਣਾ ਲੇਟ ਹੋ ਗਿਆ, ਛਿੱਟੀਆਂ ਲਾਈਆਂ ਵਿੱਚ ਲੇਟ ਹੋ ਗਿਆ, ਉਹ ਫੁੱਟੀਆਂ ਨਹੀਂ ਹੈਗੀਆਂ ਅੱਧੀਆਂ,
ਹੈਂ। ਉਹ ਤਾਂ ਫਿਰ ਜ਼ਿਆਦਾ ਪਛੇਤਾ, ਜ਼ਿਆਦਾ ਲੇਟ ਹੋ ਗਿਆ।
ਜ਼ਿਆਦਾ ਲੇਟ ਕਰਤੇ ਤੇ ਲੇਬਰ ਨਹੀਂ ਤੀ ਹੈਗੀ ਐਗਤੀ।
ਲੇਬਰ ਵੀ ਨਹੀਂ ਤੀ, ਗੰਨਾ ਉਹ ਵੀ ਆਪਾਂ ਨੇ ਬਾਅਦ ਚ ਬੀਜਿਆ ਜਵਾ ਵੀ ਜੇ ਜਿੱਕ ਚ।
ਹੂੰ
ਹੂੰ ਜਵਾ ਵੀ ਲੇਟ ਬੀਜਿਆ।
ਲੇਟ ਬੀਜਿਆ,
ਹੋਰ ਫਿਰ ਇੱਕ ਧਾਨ ਵੱਢਦੀ ਯਾਰ ਜਵਾ ਬੀਜਦੇ
ਖੇਤ ਵੀ ਮਹੀਨਾ ਵਿਹਲਾ ਪਿਆ ਰਿਹਾ, ਉਹ ਤੇ ਬਾਅਦ ਵੀ ਜਵਾ ਵੱਢ ਹੋਏ ਤੇ ਬਾਅਦ ਮਹੀਨਾ ਉਹ ਹੋਇਆ, ਗੰਨਾ ਬੀਜ ਹੋਇਆ, ਉਹਦਾ ਫਰਕ ਪਿਆ ਬਹੁਤ।
ਤੇ ਉਹੀ ਤੈਨੂੰ ਕਹਿੰਦਾ। ਹਾਂ, ਉਹਦਾ ਫਰਕ ਪੈਣਾ ਹੀ ਹੈ।
ਹੂੰ ਲੇਬਰ ਦਾ ਹੀ ਉਹ ਚੱਕਰ ਆ।
ਲੇਬਰ ਨਹੀਂ ਮਿਲੀ, ਰੇਹ ਪਾਉਣਾ ਤਾਂ ਫੇਰ ਬਿਜਾਈ ਹੋਣੀ ਸੀ, ਉਹਨੇ ਨੂੰ ਛਿੱਟੀਆਂ ਲੇਟ ਹੋ ਗਈਆਂ।
ਹੂੰ
ਨਹੀਂ ਉਹੀ ਪੰਦਰਾਂ ਦਿਨ ਪਹਿਲਾਂ ਲੱਗ ਜਾਂਦੀਆਂ, ਕੋਈ ਵੀ ਨਹੀਂ ਸੁੱਕਣੀ ਸੀ।
ਹੂੰ
ਬਾਕੀ ਇਹਦੇ ਵਿੱਚ ਕੋਈ ਨੀ ਸੁੱਕੀ ਜਿਹੜਾ ਪਹਿਲਾਂ ਕੱਤਕੀ ਬੀਜਿਆ।
ਉਹ ਚ ਨਹੀਂ ਸੁੱਕੀ ਹੈਗੀ, ਉਹ ਜਨਵਰੀ ਚ ਲੱਗ ਗਈ, ਇਹ ਮਾਰਚ ਪੰਦਰਾਂ ਨੂੰ ਲੱਗੀ ਛੀਟੀ, ਫਰਕ ਤਾਂ ਹੈ ਉਹ।
ਹਾਂ ਨਾ ਫਿਰ ਫਰਕ ਤਾਂ ਪੈਣਾ ਹੀ ਹੈ।
ਹਾਂ ਹਾਂ ਚਲੋ ਨਿਬੜ ਗਿਆ,
ਹਾਂ, ਨਿਬੜ ਗਿਆ ਹੁਣ।
ਹੋ ਗਈਆਂ ਬਾਲਟੀਆਂ ਖਾਲੀਆਂ ਭਾਈ, ਗਲਾਸ ਵੀ ਵਿੱਚੇ ਸੁੱਟ ਲਿਆ।
ਉਹਨਾਂ ਨੇ ਸੜਤਾ ਵਿੱਚੇ। ਆਹ ਤਾਂ ਭਈਆਂ ਵਾਲੀ ਬਾਲਟੀ ਹੈ
ਹੂੰ ਇਹ ਭਈਆਂ ਵਾਲੀ।
ਤੇ ਰੱਖਣੀ ਮੋਟਰ।
ਬਾਕੀ ਭਾਈ ਇੱਕ ਗੱਲ ਹੋਰ ਵੀ ਕਹਿਣੀ ਆ ਹਨਾ ਜੀ, ਮੈਂ ਅੱਗ ਲਾਉਣੀ ਆ ਜੇ ਬੂਟੇ ਬਾਟੇ ਬਚਾ ਕੇ ਲਾਏ ਕਰੋ
ਹੂੰ। ਨਾ ਨਾ, ਅੱਗ ਤਾਂ ਲੋੜੇ ਨਹੀਂ, ਅੱਗ ਦੀ ਗੱਲ ਉਹ ਲੋੜੇ ਨਹੀਂ
ਨਾ, ਜੇ ਲਾਉਣੀ ਵੀ ਆ ਕਈ ਵੀਡੀਓ ਆਉਣੀ ਲੋਕਾਂ ਦੀਆਂ, ਬੂ ਬੂਟੇ ਹੀ ਫੂਕ ਦਿੰਦੇ, ਉਹ ਗਲਤ ਗੱਲ ਆ।
ਯਾ ਉਹ ਲਾਉਣ ਦੀ ਲੋੜੇ ਨਹੀਂ, ਆਪੇ ਇਹਦਾ ਜਾੜਾ ਜਿਹਾ ਗਲ ਜਾਂਦਾ, ਇਹਦਾ ਬੋਦਾ ਹੋ ਜਾਂਦਾ ਆਪੇ।
ਹਾਂ ਗਲ ਜਾਂਦਾ ਹੈ। ਹੂੰ ਅੱਜ
ਅਜੇ ਅਜੇ ਮਹੀਨੇ ਸਵਾ ਮਹੀਨੇ ਨੂੰ ਧਾਨ ਲੱਗਣੇ ਆ, ਡੇਢ ਮਹੀਨੇ ਨੂੰ ਬਲਕਿ, ਫਿਰ ਉਹਦਾ ਬੋਦਾ ਆਪੇ ਹੋ ਜਾਂਦਾ।
ਹੂੰ ਇੱਕ ਲੋਕ ਉਹੀ ਖੇਤਾਂ 'ਚ ਪਾਣੀ ਵੀ ਛੱਡ ਰੱਖਦੇ, ਉਹ ਵੀ ਗਲਤ ਗੱਲ ਆ ਬਾਈ, ਪਾਣੀ ਖਤਮ ਕਰਨ ਲੱਗੇ ਉਹ ਧਰਤੀ 'ਚੋਂ।
ਦੇਖੋ। ਹੂੰ।
ਵਿੱਚ ਉਹੀ ਖੇਤਾਂ ਨੂੰ ਪਾਣੀ ਛੱਡੀ ਜਾਂਦੇ ਆ, ਵੀ ਧਰਤੀ ਠੰਡੀ ਕਰੀ ਜਾਂਦੇ ਉਹੀ।
ਤੇ ਪਾ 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 ਪਾਵਰ ਆਉਂਦੀ ਹੈ ਦਿਨ ਰਾਤ।
ਪਾਵਰ ਭਾਈ ਜਦ ਦੇਖੋ ਵੀ ਬੱਲਾ ਮੋਟਰਾਂ ਦਾ ਬਲਦਾ ਇਹਦਾ ਬਲਦਾ, ਲੋਕ ਉਹੀ ਮੋਟਰਾਂ ਛੱਡੀ ਜਾਂਦੇ ਆ।
ਹਾਂ, ਤੇ ਮੋਟਰ ਦੇ ਫਾਲਤੂ ਪਾਣੀ ਦਾ ਕੀ ਫਾਇਦਾ?
ਇਹ ਤਾਂ ਗਲਤ ਗੱਲ ਆ ਕਿ ਬਾਈ ਆਪਣਾ ਪਾਣੀ ਖਤਮ ਕਰ ਰਹੇ ਆ ਤੁਸੀਂ। ਹਿਸਾਬ ਦਾ ਉਹੀ ਜੀਰੀ ਚ ਵੀ ਵਰਤਣਾ, ਜੀਰੀ ਚ ਥੋੜਾ ਖਪਤ ਕਰਨੀ ਤੁਸੀਂ,
ਨਾਲੇ ਹੁਣ ਜਿਹੜਾ ਲਾਉਂਦੇ ਉਹਦਾ ਫਾਇਦਾ ਆ ਗਿਆ, ਉਹਦਾ ਫਾਇਦਾ ਵੀ ਦੱਸੋ।
ਫਾਇਦਾ ਕਿਆ ਉਹਦਾ? ਫਾਇਦਾ ਦੱਸੋ ਕਿਆ?
ਉਹ ਪੱਕੇ ਹੋਣਾ, ਆਪਾਂ ਨੇ ਤਾਂ ਵਾਹੁਣਾ ਹੀ ਮਹੀਨੇ ਨੂੰ ਅਜੇ।
ਕੱਖੇ ਹੋਣਾ ਹੀ ਖੇਤਾਂ 'ਚ, ਹੋਰ ਕਿਆ ਹੋਣਾ ਹੈ ਜੀ। ਨਾ ਨਾ ਬਾਹ ਦੇਣੇ ਹੁਣ ਸ਼ੁਰੂ ਕਰ ਦੇਣੇ ਪਾਉਣੇ ਇੱਕ ਦੋ ਦਿਨ ਤੇ ਕਰ ਦੇਣੇ ਕਰ ਦੇਣੇ।
ਹੂੰ ਨਾ ਇੱਕ ਦੋ ਦਿਨ ਚ ਕਿੱਥੇ ਉਹ ਲੱਗਣ ਦੋ,
ਉਹ ਧਰਤੀ ਨੂੰ ਹਵਾ ਲੱਗਣੀ ਚਾਹੀਦੀ ਆ। ਸਾਰਾ ਖੇਤ ਬੰਦੇ ਰਹਿੰਦੇ ਆ, ਸਾਰਾ ਖੇਤ ਸਾਲ ਮੀਂਹ ਮੂੰਹ ਨਹੀਂ ਵਾਹ ਦੇਣੇ ਹੁਣ ਸੁੱਕੇ ਜੇ ਸੁੱਕੇ ਜੇ।
ਉਹ ਹਾਲੇ ਕੋਈ ਮੀਂਹ ਪੈਣ ਦੇ, ਸੁੱਕੇ ਜੇ ਵਾਹੁਣੇ ਆ।
ਮੀਂਹ ਨਾ ਪਿਆ ਉਹ ਤਾਂ ਖੇਤ ਨਾ ਵਾਹ ਹੋਵੇ।
ਲਾ ਫੇ ਅਜੇ ਤਾਂ ਪਨੀਰੀ ਵੀ ਨਹੀਂ ਬੀਜੀ।
ਪਨੀਰੀ ਬੀਜੀ ਨੀ ਗੱਲ,
ਲੈ ਵੇ ਕਿਆ ਬੀਜਤਾ ਪੰਦਰਾਂ ਕਿਲੋ ਬੀਜ,
ਫੇਰ ਪੰਦਰਾਂ ਕਿਲੋ ਤਿੰਨ ਚਾਰ ਕਿੱਲੇ ਲੱਗੇ ਜਾਣੇ, ਮਹੀਨੇ ਤੱਕ ਹੋਏ ਜਾਣਾ ਖੇਤ, ਹੋਰ ਬੀਜੇ ਦੇਣੀ ਅੱਜ ਕੱਲ ਚ।
ਇਹ ਪੰਦਰਾਂ ਦਿਨ ਨੂੰ ਵਾਹ ਦੇਣੇ ਆਪਾਂ ਨੇ।
ਹੂੰ ਪੰਦਰਾਂ ਦਿਨ ਬੀਜ ਬਾਈ ਇੱਕ ਦੋ ਦਿਨ ਤੱਕ ਵਾਹੁਣੇ ਚਾਹੀਦੇ ਖੇਤ ਸਾਰੇ, ਵਾਹ ਦੋ ਸਾਰੇ ਖੇਤ ਵਾਹ ਦੋ। ਆ ਵਾਹ ਦੇਣੇ ਆਪਾਂ ਨੇ ਵੀ।
ਚੱਲ ਠੀਕ ਆ ਫਿਰ।
ਸਪਰੇਅ ਹੋ ਗਈ ਖਤਮ ਆਪਣੀ, ਸਪਰੇਅ ਹੋ ਗਈ ਖਤਮ।
ਹੂੰ ਲੱਗ ਜੂ ਪਤਾ ਵੀ ਕੱਖ ਖੱਬਲ ਨੂੰ ਵੀ ਮਾਰਦੀ ਹੈ।
ਹੂੰ ਲੱਗ ਜੂ ਪਤਾ।
ਹੈਂ, ਖੱਬਲ ਦਾ ਲੱਗੂ ਪਤਾ ਬਾਕੀ।
ਹੂੰ ਮਾਰ ਦੂਗੀ ਮਾਰ ਦੂੰਗੀ।
ਹੈਂ, ਆ ਟੂ ਫੋਰਟੀ ਤੇ ਛੱਡਦੀ ਨਹੀਂ।
ਹੂੰ ਚਲ ਠੀਕ ਹੈ ਜੀ, ਚੱਲਦੇ ਆਂ ਜੀ ਹੁਣ ਘਰ ਨੂੰ।
ਠੀਕ ਹੈ।